ਨੀਚੇ ਰੱਖੋ ਫਰੇਮ, ਪਲੀਜ਼।
ਅੱਜ ਅਸੀਂ ਤਮਾਮ ਕਾਂਗਰਸ ਦੇ ਲੀਡਰ ਸਾਹਿਬਾਨ ਔਰ ਜਿੰਨੇ ਵੀ ਸਾਡੇ ਸਾਬਕਾ ਐਮਐਲਏਸ ਤੇ ਕੰਟੈਸਟਡ ਕੈਂਡੀਡੇਟ ਹੈ, ਜ਼ਿਲ੍ਹਾ ਦੇ ਪ੍ਰਧਾਨ ਸਾਹਿਬ, ਅਸੀਂ ਡਿਪਟੀ ਕਮਿਸ਼ਨਰ ਨੂੰ ਮਿਲਣ ਵਾਸਤੇ ਅੱਜ ਅਸੀਂ ਇੱਥੇ ਆਏ ਸੀ। ਸਵੇਰ 10 ਵਜੇ ਦਾ ਟਾਈਮ ਲਿਆ ਸੀਗਾ ਔਰ ਜਿਹਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਤੇ ਬੁੱਢੇ ਨਾਲੇ ਨੂੰ ਲੈ ਕੇ ਅਸੀਂ ਚਰਚਾ ਕੀਤੀ। ਸਭ ਤੋਂ ਵੱਡਾ ਜਿਹੜਾ ਅੱਜ ਦਾ ਇਸ਼ੂ ਸੀਗਾ, ਉਹ ਪੰਚਾਇਤੀ ਚੋਣਾਂ ਹੈ। ਜਿਸ ਪ੍ਰਕਾਰ ਦੇ ਹਾਲਾਤ ਸਰਕਾਰ ਨੇ ਬਣਾ ਰਹੀ ਹੈ, ਹਜੇ ਤੱਕ ਕਿਸੇ ਨੂੰ ਵੋਟਰ ਸੂਚੀ ਨਹੀਂ ਦਿੱਤੀ ਗਈ ਔਰ ਬਹੁਤ ਸਾਰੇ ਹਲਕਿਆਂ ਦੇ ਵਿੱਚ, ਬਹੁਤ ਸਾਰੀਆਂ ਬਲਾਕਸ ਦੇ ਵਿੱਚ ਹਜੇ ਇਹ ਨਹੀਂ ਪਤਾ ਲੱਗਿਆ ਕਿ ਕਿਹੜੇ ਪਿੰਡ ਰਿਜ਼ਰਵ ਹੈ ਔਰ ਕਿਹੜੇ ਪਿੰਡ ਓਪਨ ਨੇ। ਹਾਲਾਂਕਿ ਜਿਹੜੀ ਰਿਜ਼ਰਵੇਸ਼ਨ ਦੇ ਵਿੱਚ ਬਹੁਤ ਵੱਡੀ ਧਾਂਦਲੀ ਹੋਈ ਹੈ, ਧੱਕਾ ਹੋਇਆ ਹੈ, ਬਲਾਕ ਲੈਵਲ ਤੇ ਇਹਨਾਂ ਨੇ ਰਿਜ਼ਰਵੇਸ਼ਨ ਕਰਤੀ ਹੈ ਔਰ ਜਿਹੜੇ ਲੋਕ, ਜਿਹੜੇ ਪਿੰਡ 15-15 ਸਾਲਾਂ ਤੋਂ ਰਿਜ਼ਰਵ ਸਨ, ਉਹ ਅੱਜ ਵੀ ਰਿਜ਼ਰਵ ਕੈਟਾਗਰੀ 'ਚ ਫਿਰ ਦੁਬਾਰਾ ਪਾ ਦਿੱਤੇ ਗਏ ਨੇ। ਉਹਦਾ ਕਾਰਨ ਇਹ ਹੈ ਕਿ ਜਿੱਥੇ ਇਹਨਾਂ ਦਾ ਸਰਪੰਚ ਜਿੱਤ ਨਹੀਂ ਸਕਦਾ ਜਾਂ ਜਿੱਥੇ ਇਹਨਾਂ ਕੋਲੇ ਬੰਦਾ ਨਹੀਂ ਸੀ, ਚਾਹੇ ਉਹ 5000 ਦੀ ਆਬਾਦੀ ਦਾ ਪਿੰਡ ਸੀ, ਚਾਹੇ ਉਹ 10,000 ਦੀ ਆਬਾਦੀ ਦਾ ਪਿੰਡ ਸੀ, ਉਹਨਾਂ ਨੂੰ ਰਿਜ਼ਰਵ ਕਰ ਦਿੱਤਾ ਗਿਆ। ਜਿੱਥੇ ਇਹਨਾਂ ਕੋਲੇ ਬੰਦਾ ਨਹੀਂ ਸੀ, ਉੱਥੇ ਜਨਰਲ ਲੇਡੀ ਕਰ ਦਿੱਤੀ ਗਈ, ਚਾਹੇ 15 ਸਾਲ ਤੋਂ ਜਨਰਲ ਲੇਡੀ ਸੀਗੀ ਆਲਰੇਡੀ ਉੱਥੇ। ਸੋ ਮੇਰੇ ਕਹਿਣ ਦਾ ਮਤਲਬ, ਰਿਜ਼ਰਵੇਸ਼ਨ ਦੇ ਵਿੱਚ ਇਹਨਾਂ ਨੇ ਧਾਂਦਲੀ ਕੀਤੀ ਹੈ, ਬੜਾ ਵੱਡਾ ਧੱਕਾ ਕੀਤਾ ਹੈ। ਡੇਟ ਅਨਾਉਂਸ ਹੋ ਗਈਆਂ, ਹਜੇ ਤੱਕ ਨਹੀਂ ਸਾਨੂੰ ਪਤਾ ਲੱਗਿਆ ਵੀ ਕਿਹੜਾ ਪਿੰਡ ਰਿਜ਼ਰਵ ਹੈ, ਕਿਹੜਾ ਓਪਨ ਹੈ। ਲੋਕਾਂ ਨੇ ਆਪਦੇ ਲੈਵਲ ਨਾਲ ਲੈ ਲਿਆ। ਦੂਸਰਾ, ਐਨਓਸੀਜ਼ ਨਹੀਂ ਦਿੱਤੀਆਂ ਜਾ ਰਹੀਆਂ। ਕਿਹਾ ਜਾ ਰਿਹਾ ਕਿ ਇਹਨਾਂ ਨੂੰ ਐਨਓਸੀਜ਼ ਨਹੀਂ ਦਿਓ ਤੇ ਜਦ ਐਨਓਸੀ ਨਹੀਂ ਮਿਲੇਗੀ ਤਾਂ ਅਸੀਂ ਇਹਨਾਂ ਦੇ ਕਾਗਜ਼ ਰੱਦ ਕਰ ਦਿਆਂਗੇ। ਅੱਜ ਅਸੀਂ ਪ੍ਰਤਾਪ ਸਿੰਘ ਬਾਜਵਾ, ਸਾਡੇ ਸੀਐਲਪੀ ਲੀਡਰ, ਵੀ ਮਿਲ ਰਹੇ ਨੇ ਇਲੈਕਸ਼ਨ ਕਮਿਸ਼ਨ ਨੂੰ, ਸਟੇਟ ਨੂੰ। ਪਰ ਤੁਸੀਂ ਜਾਣਦੇ ਹੋ, ਸਟੇਟ ਇਲੈਕਸ਼ਨ ਕਮਿਸ਼ਨ ਵੀ ਆਫੀਸਰ ਸਰਕਾਰਾਂ, ਜਿਹੜੀਆਂ ਸਰਕਾਰਾਂ ਦੇ ਨਾਲ ਕਾਫੀ ਅਸਰ ਰਸੂਖ ਰੱਖਦੇ ਹੈ। ਮੇਰੀ ਅੱਜ ਇਹਨਾਂ ਨੂੰ ਕਿਹਾ, ਫੇਰ ਹੁਣ ਸਟੇਟ ਇਲੈਕਸ਼ਨ ਕਮਿਸ਼ਨ ਨੇ ਕਿਹਾ ਕਿ ਐਫੀਡੇਵਿਟ ਦੇ ਦਿਓ। ਐਫੀਡੇਵਿਟ ਤੇ ਵੀ ਸਾਨੂੰ ਖਸਤਾ ਹੈ, ਇਹਨਾਂ ਨੇ ਨਾਲ ਕੁਐਸਚਨ ਮਾਰਕ ਲਗਾਇਆ ਹੈ ਕਿ ਜਿਹੜਾ ਵਿਅਕਤੀ ਐਫੀਡੇਵਿਟ ਦੇ ਦੇਗਾ, ਅਗਰ ਕੋਈ ਉਹਦੇ ਤੇ ਦੇਣਦਾਰੀ ਜਾਂ ਉਹਦਾ ਕੇਸ ਜਾਂ ਕੋਈ ਇੱਧਰ ਉੱਧਰ ਕੱਢ ਕੇ ਤੇ ਐਫੀਡੇਵਿਟ ਨੂੰ ਵੀ ਜਿਹੜੇ ਇਹਨਾਂ ਦੇ ਨੁਮਾਇੰਦੇ ਹੋਣਗੇ, ਰਿਟਰਨਿੰਗ ਆਫੀਸਰ ਹੋਏਗਾ, ਉਹ ਨਕਾਰ ਸਕਦਾ ਹੈ। ਯਾਨੀ ਕਿ ਸੌਖਾ ਤਰੀਕਾ ਐਫੀਡੇਵਿਟ ਨੂੰ ਨਕਾਰਨਾ ਵੀ ਇਹਨੇ ਐਫੀਡੇਵਿਟ ਦੇ ਵਿੱਚ ਝੂਠ ਬੋਲਿਆ ਹੈ।
ਸਾਨੂੰ ਭੰਬਲ ਭੂਸਾ ਪਾਇਆ ਜਾ ਰਿਹਾ ਹੈ, ਐਨਓਸੀ ਨਹੀਂ ਦੇ ਰਹੇ, ਐਨਓਸੀ ਦੀ ਥਾਂ ਤੇ ਐਫੀਡੇਵਿਟ ਦੀ ਗੱਲ ਕਰ ਰਹੇ ਆ। ਹਾਲਾਂਕਿ ਅਸੀਂ ਐਨਓਸੀ ਚਾਹੁੰਦੇ ਹਾਂ, ਤਾਂ ਜੋ ਐਨਓਸੀ ਮਿਲੇਗੀ ਤਾਂ ਸਾਡੀ ਕੋਈ ਦੇਣਦਾਰੀ ਸਬੂਤ ਨਹੀਂ ਕਰ ਸਕਦਾ। ਸੋ ਇੱਕ ਤਾਂ ਇਹਨਾਂ ਨੂੰ ਕਿਹਾ ਵੀ ਸਾਨੂੰ ਐਨਓਸੀਜ਼ ਦਿਓ, ਐਫੀਡੇਵਿਟ ਦੀ ਨਾ ਗੱਲ ਕਰੋ। ਦੂਸਰਾ, ਐਫੀਡੇਵਿਟ ਦਾ ਜਿਹੜਾ ਖਸਤਾ ਸੀ ਉਹ ਦੱਸਤਾ। ਤੀਸਰਾ ਜਿਹੜਾ ਖਸਤਾ ਹੈਗਾ ਕਿ ਹਜੇ ਤੱਕ ਵੋਟਰ ਸੂਚੀਆਂ ਨਹੀਂ ਦਿੱਤੀਆਂ। ਸਾਨੂੰ ਡੀਸੀ ਸਾਹਿਬ ਨੇ ਕਿਹਾ ਕਿ ਅਸੀਂ ਵੋਟਰ ਸੂਚੀਆਂ ਅੱਜ ਤੁਹਾਨੂੰ ਮੁਹੱਈਆ ਕਰਾ ਦਿਆਂਗੇ। ਜਦੋਂ ਪਤਾ ਹੀ ਨਹੀਂ, ਹੋ ਸਕਦਾ ਜਿਹੜੇ ਬੰਦੇ ਨੇ ਇਲੈਕਸ਼ਨ ਲੜਨਾ ਹੋਵੇ, ਉਹਦਾ ਵੋਟਰ ਸੂਚੀ 'ਚ ਨਾਂ ਹੀ ਕੱਟਿਆ ਪਿਆ ਹੋਵੇ। ਸੋ ਵੋਟਰ ਸੂਚੀਆਂ ਸਾਨੂੰ ਸਮੇਂ ਸਿਰ ਦੇ ਦੇਣੀਆਂ ਚਾਹੀਦੀਆਂ। ਸਰਕਾਰ ਨੂੰ ਇਹ 15 ਦਿਨ ਪਹਿਲਾਂ ਕੰਮ ਕਰਨਾ ਚਾਹੀਦਾ ਸੀ ਰਿਜ਼ਰਵੇਸ਼ਨ ਦਾ ਤੇ ਵੋਟਰ ਸੂਚੀਆਂ ਦਾ। ਤੀਸਰਾ, ਸਾਨੂੰ ਇਹ ਵੀ ਗੱਲ ਪਤਾ ਲੱਗੀ ਹੈ, ਇਹਦੇ 'ਚ ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ, ਇਹਦੇ ਬਾਰੇ ਮੈਂ ਅੱਜ ਟਿੱਪਣੀ ਨਹੀਂ ਕਰ ਸਕਦਾ, ਕਿ ਇੱਕ ਪਰਫਾਰਮਾ ਤਿਆਰ ਕੀਤਾ ਜਾ ਰਿਹਾ ਹੈ, ਕਿਉਂਕਿ ਇਸ ਵਾਰ ਤੁਹਾਨੂੰ ਪਤਾ ਹੈ ਭਗਵੰਤ ਸਿੰਘ ਮਾਨ ਹੋਰਾਂ ਨੇ ਕੈਬਨਿਟ ਦੇ ਵਿੱਚ ਮੁੱਖ ਮੰਤਰੀ ਨੇ ਕਿਹਾ ਸੀ ਕੋਈ ਸਿੰਬਲ ਤੇ ਚੁਣਾਵ ਨਹੀਂ ਲੜ ਸਕਦਾ। ਕਦੇ ਪੰਚਾਇਤੀ ਚੋਣਾਂ ਕਦੇ ਸਿੰਬਲ ਤੇ ਲੜੀਆਂ ਹੀ ਨਹੀਂ ਇਸ ਤੋਂ ਪਹਿਲਾਂ। ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਅਸੀਂ ਲੜਦੇ ਹਾਂ, ਲੇਕਿਨ ਪੰਚਾਇਤ ਦਾ ਮੈਂਬਰ ਤੇ ਸਰਪੰਚ ਕਦੇ ਕਾਂਗਰਸ ਤੇ ਜਾਂ ਤੱਕੜੀ ਦੇ ਜਾਂ ਝਾੜੂ ਦੇ ਸਿੰਬਲ ਤੇ ਅੱਜ ਤੋਂ ਪਹਿਲਾਂ ਨਹੀਂ। ਲੇਕਿਨ ਇਹ ਕੈਬਨਿਟ 'ਚ ਲੈ ਕੇ ਆਏ ਇਹ ਗੱਲ, ਕਿਉਂਕਿ ਇਹਨਾਂ ਦੇ ਮਨ 'ਚ ਖਸਤਾ ਸੀ ਕਿ ਅਗਰ ਕੋਈ ਨਾ ਕੋਈ ਪ੍ਰੋਵੀਜ਼ਨ ਹੈਗੀ ਹੈ ਜੇ ਕੋਈ ਚੁਣਾਵ ਚਿੰਨ੍ਹ ਲੈਣਾ ਚਾਹੁੰਦਾ ਹੋਵੇ। ਇਹਨਾਂ ਦੇ ਦਿਮਾਗ 'ਚ ਖਸਤਾ ਸੀ ਵੀ ਸਾਡਾ ਚੁਣਾਵ ਚਿੰਨ੍ਹ ਲੈ ਲੈਣ ਸਾਰੇ ਜਾਣੇ ਤੇ ਉਹ ਸਾਰੇ ਜਾਣੇ ਹਾਰ ਜਾਣ। ਇਸ ਤੋਂ ਚੰਗਾ ਕੈਬਨਿਟ ਦੇ ਵਿੱਚ ਇਹ ਫੈਸਲਾ ਕਰੋ ਕਿ ਕੋਈ ਵੀ ਪੋਲੀਟੀਕਲ ਪਾਰਟੀ ਦਾ ਚੁਣਾਵ ਚਿੰਨ੍ਹ ਲੈ ਨਹੀਂ ਸਕਦਾ, ਤਾਂ ਜੋ ਇਹ ਨਾ ਬਾਅਦ ਚ ਪਤਾ ਲੱਗੇ ਕਿ ਆਮ ਆਦਮੀ ਪਾਰਟੀ 90% ਪੰਚਾਇਤ ਦੀਆਂ ਚੋਣਾਂ ਹਾਰ ਗਈ ਹੈ। ਇਹ ਭੰਬਲ ਭੂਸਾ ਰਵੇ, ਅਸੀਂ ਕਵਾਂਗੇ ਸਾਰੇ ਸਰਪੰਚ, ਜਦੋਂ ਸਰਪੰਚ ਜਿੱਤ ਜਾਂਦਾ ਹੈ, ਉਹਨੂੰ ਬੀਡੀਓ ਦਬਾਅ ਪਾ ਲੈਂਦਾ ਹੈ ਕਿ ਅਸੀਂ ਗ੍ਰਾਂਟ ਨਹੀਂ ਦੇਣੀਆਂ ਯਾਰ, ਤੂੰ ਹੁਣ ਚੁੱਪ ਕਰਕੇ ਬੈਠਾ ਰਹਿ, ਭਾਵੇਂ ਤੂੰ ਕਾਂਗਰਸ ਦਾ ਹੈ। ਇੱਕ ਪਰਫਾਰਮਾ ਤਿਆਰ ਕੀਤਾ ਜਾ ਰਿਹਾ ਹੈ ਜਿਹੜਾ ਜਿੱਤਣ ਤੋਂ ਬਾਅਦ ਸਾਡੇ ਸਰਪੰਚਾਂ ਨੂੰ, ਜਿਹੜੇ ਜਿੱਤਣਗੇ ਜਾਂ ਮੈਂਬਰ, ਉਹਨਾਂ ਤੋਂ ਲਿਖਵਾ ਲਿਆ ਜਾਏਗਾ ਕਿ ਭਾਈ ਤੂੰ ਕਿਹੜੀ ਪਾਰਟੀ ਨਾਲ ਤਾਲੁਕਾਤ ਰੱਖਦਾ ਹੈ, ਤੂੰ ਲਿਖ ਦੇ ਇੱਥੇ ਵੀ ਆਮ ਆਦਮੀ ਪਾਰਟੀ ਨਾਲ ਮੇਰਾ ਸੰਬੰਧ ਹੈਗਾ। ਤੇ ਤਾਂ ਜੋ ਅਸੀਂ ਇੱਕ ਅੰਕੜਾ ਪੇਸ਼ ਕਰ ਦਿਆਂਗੇ ਪੰਜਾਬ ਦੇ ਲੋਕਾਂ ਨੂੰ ਕਿ ਸਾਡੇ ਕੋਲੇ 80 ਤੋਂ 90% ਜਿਹੜੇ ਸਰਪੰਚ ਹੈ ਉਹ ਸਾਡੇ ਜਿੱਤ ਗਏ ਨੇ। ਇਹਨਾਂ ਤਮਾਮ ਗੱਲਾਂ ਤੇ ਅੱਜ ਅਸੀਂ ਸਾਰੇ ਲੀਡਰ ਸਾਹਿਬਾਨ ਮਿਲਣ ਆਏ ਹਾਂ ਔਰ ਨਾਲ ਦੀ ਨਾਲ ਅੱਜ ਅਸੀਂ ਹੈਲਪਲਾਈਨ ਨੰਬਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਜਾਰੀ ਕੀਤਾ ਹੈ ਕਿ ਕਿਸੇ ਵੀ ਪੰਜਾਬ ਦੇ, ਚਾਹੇ ਉਹ ਸਾਡੀ ਪਾਰਟੀ ਨਾਲ ਸੰਬੰਧ ਰੱਖਦਾ ਹੋਵੇ, ਨਾ ਰੱਖਦਾ ਹੋਵੇ, ਅਗਰ ਕਿਸੇ ਵਿਅਕਤੀ ਨੂੰ ਕਿਸੇ ਪ੍ਰਕਾਰ ਦੀ ਪੰਚਾਇਤਾਂ ਨੂੰ ਕਾਗਜ਼ਾਂ ਨੂੰ ਲੈ ਕੇ ਦਿੱਕਤ ਆ ਰਹੀ ਹੈ ਤਾਂ ਉਹ ਸਾਡੀ ਹੈਲਪਲਾਈਨ ਨੰਬਰ ਤੇ ਸੰਪਰਕ ਕਰੇ। ਤੇ ਨਾਲ ਦੀ ਨਾਲ ਅਸੀਂ ਆਪਦੇ ਜ਼ਿਲ੍ਹਿਆਂ ਦੇ ਪ੍ਰਧਾਨ ਜਿਹੜੇ ਰੂਰਲ ਸਾਡੇ ਏਰੀਆ ਨੂੰ ਰਿਪਰੈਜ਼ੈਂਟ ਕਰਦੇ ਨੇ, ਉਹਨਾਂ ਦੇ ਨਾਂ ਤੇ ਨੰਬਰ ਵੀ, ਜੇ ਉਹਨਾਂ ਨੇ ਲੋਕਲ ਉਸ ਕਿਸੇ ਵਿਅਕਤੀ ਨੂੰ ਸੰਪਰਕ ਕਰਨਾ ਹੈ, ਜ਼ਿਲ੍ਹਾ ਪ੍ਰਧਾਨ ਨੂੰ, ਤਾਂ ਜ਼ਿਲ੍ਹਾ ਪ੍ਰਧਾਨ ਨੂੰ ਸੰਪਰਕ ਕਰ ਲੇ। ਔਰ ਜੇ ਕਿਸੇ ਪ੍ਰਕਾਰ ਦੀ ਦਿੱਕਤ ਆਉਂਦੀ ਹੈ ਤਾਂ ਸਾਡੇ ਜਿਹੜਾ ਆਫਿਸ ਦਾ ਜਿਹੜਾ ਹੈਲਪਲਾਈਨ ਨੰਬਰ ਹੈ ਸਾਡੇ ਤਿੰਨ ਚਾਰ ਲੋਕਾਂ ਦਾ, ਸਾਡੇ ਦਫ਼ਤਰ ਨਾਲ ਸੰਪਰਕ ਕਰੇ। ਸੋ ਇਸ ਦੇ ਬਾਵਜੂਦ ਵੀ ਕਿਤੇ ਧਾਂਦਲੀ ਹੋਏਗੀ ਜਾਂ ਧੱਕਾ ਹੋਏਗਾ ਪੁਲਿਸ ਪ੍ਰਸ਼ਾਸਨ ਵੱਲੋਂ ਜਾਂ ਸਿਵਲ ਦੇ ਅਧਿਕਾਰੀਆਂ ਵੱਲੋਂ, ਮੈਂ ਸੀਐਲਪੀ ਲੀਡਰ ਤੇ ਤਮਾਮ ਅਸੀਂ ਵੱਡੇ ਲੀਡਰ ਜਿੰਨੇ ਵੀ ਸਾਰੇ ਸਾਡੇ ਪੰਜਾਬ ਦੇ ਲੀਡਰ ਹੈ, ਉੱਥੇ ਜਾ ਕੇ ਇੱਟ ਨਾਲ ਇੱਟ ਖੜਕਾਵਾਂਗੇ ਤੇ ਆਪਦੇ ਕਿਸੇ ਬੰਦੇ ਨਾਲ ਧੱਕਾ ਨਹੀਂ ਹੋਣ ਦਿਆਂਗੇ। ਔਰ ਮੈਂ ਅੱਜ ਬੇਨਤੀ ਕਰਨੀ ਚਾਹੁੰਦਾ ਸਿਵਲ ਅਧਿਕਾਰੀਆਂ ਨੂੰ, ਕਈ ਬੀਡੀਪੀਓ ਆਮ ਆਦਮੀ ਪਾਰਟੀ ਦੇ ਪੁੱਤ ਬਣੇ ਹੋਏ ਹੈ, ਕਈ ਡੀਡੀਪੀਓ ਪੁੱਤ ਤੇ ਧੀਆਂ ਬਣੇ ਹੋਏ ਹੈ। ਮੇਰੀ ਇਹ ਬੇਨਤੀ ਹੈ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਔਰ ਕਈ ਹੁਣ ਨਵੇਂ-ਨਵੇਂ ਲੋਕਾਂ ਨੂੰ ਡੀਐਸਪੀ ਵੀ ਲਵਾਇਆ ਗਿਆ ਹੈ ਐਮਐਲਏਆਂ ਦੁਆਰਾ ਕਿ ਆਹ ਡੀਐਸਪੀ ਲਾਓ ਜੀ, ਇਹ ਬੰਦਾ ਸਾਡੇ ਸਰਪੰਚੀ ਦੇ ਕਾਗਜ਼ ਇਹ ਠੀਕ ਕਰਾਊਗਾ। ਸੋ ਉਹਨਾਂ ਨੂੰ ਮੈਂ ਚੇਤਾਵਨੀ ਵੀ ਦਿੰਦਾ ਔਰ ਬੇਨਤੀ ਵੀ ਕਰਨਾ। ਚੇਤਾਵਨੀ ਇਹ ਹੈ ਕਿ ਮਤ ਸਮਝਿਓ ਕਿ ਇਹ ਪੁਰਾਣਾ ਸਮਾਂ, ਕਿਸੇ ਲੀਡਰ ਨੇ ਆਉਣਾ ਨਹੀਂ ਹੈ। ਤੁਹਾਡੇ ਦਫ਼ਤਰ ਨੂੰ ਆ ਕੇ ਜਿੰਦਰਾ ਲਾਵਾਂਗੇ ਤੇ ਤੁਹਾਡੇ ਨਾਲ ਲੜਾਈ ਲੜਾਂਗੇ ਅਗਰ ਕਿਸੇ ਵੀ ਸਰਪੰਚ ਨਾਲ ਧੱਕਾ ਕਰਨ ਦੀ ਤੁਸੀਂ ਕੋਸ਼ਿਸ਼ ਕੀਤੀ। ਆਪਣੀ ਨੌਕਰੀ ਦੇ ਆਪ ਜ਼ਿੰਮੇਦਾਰ ਹੋਵੋਗੇ ਔਰ ਹਾਈ ਕੋਰਟ ਤੱਕ ਤੁਹਾਨੂੰ ਇਹ ਝੱਲਣਾ ਪਏਗਾ ਔਰ ਲੜਾਈ ਲੜਾਂਗੇ, ਪਰ ਭੁੱਲਾਂਗੇ ਨਹੀਂ। ਪਹਿਲਾਂ ਸਰਕਾਰਾਂ ਦੇ ਵਿੱਚ ਅਫਸਰ ਕੀ ਕਰਦੇ ਆ, ਹੁਣ ਗਿੱਲ ਆ ਕੇ ਲੱਗ ਜਾਣਗੇ ਤੇ ਜਦੋਂ ਸਰਕਾਰ ਕਾਂਗਰਸ ਦੀ ਆ ਗਈ ਫਿਰ ਰੋਪੜ ਆ ਕੇ ਲੱਗ ਜਾਣਗੇ, ਕਿਉਂਕਿ ਉਹ ਜਿਹੜੇ ਲੀਡਰ ਸਨ ਉਹ ਸ਼ਾਹੀ ਮਜਾਜ ਦੇ ਲੀਡਰ ਸਨ, ਉਹਨਾਂ ਨੂੰ ਪਤਾ ਨਹੀਂ ਸੀ। ਮਾਝੇ ਵਾਲੇ ਆ ਕੇ ਦੁਆਬੇ ਲੱਗ ਜਾਂਦਾ ਤੇ ਦੁਆਬੇ ਵਾਲਾ ਆ ਕੇ ਮਾਲਵੇ ਲੱਗ ਜਾਂਦਾ ਨਾ। ਇਸ ਵਾਰੀ ਕੰਧ ਤੇ ਲਿਖਿਆ ਪਿਆ ਕਿ ਕਾਂਗਰਸ ਪਾਰਟੀ ਦਾ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ 2 ਸਾਲਾਂ ਨੂੰ ਰਾਜ ਆਉਣਾ ਹੈ। ਸੋ ਅਗਰ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਤੇ ਪੜ੍ਹਿਓ ਜਰੂਰ, ਵਿਚਾਰਿਓ। ਮੈਂ ਤਾਂ ਪਿਛਲੀ ਸਰਕਾਰ 'ਚ ਵੀ ਇਹ ਗੱਲ ਰਾਏ ਦਿੱਤੀ ਸੀ ਕਿ ਜੀ ਇੱਕ ਅੱਧਾ ਡਿਪਟੀ ਕਮਿਸ਼ਨਰ, 8-9 ਐਸਡੀਐਮ ਤੇ 12-15 ਬੀਡੀਪੀਓ ਤੇ 50 ਸੈਕਟਰੀ ਜਿਹੜੇ ਧੱਕਾ ਕਰਦੇ ਪੂਰੇ ਪੰਜਾਬ, ਐਵੇਂ ਹੀ ਪੁਲਿਸ ਵਾਲੇ ਇੱਕ ਦੋ ਐਸਐਸਪੀ, ਪੰਜ ਚਾਰ ਡੀਐਸਪੀ, ਇੱਕ ਅੱਧਾ ਐਸਪੀ ਦੋ ਤੇ ਥੱਲੇ 25-30 ਐਸਐਚਓ, ਇਹਨਾਂ ਨੂੰ ਜਿਨ੍ਹਾਂ ਲੋਕਾਂ ਨੇ ਸਰਕਾਰਾਂ ਦੇ ਆਉਣ ਤੇ, ਚਾਹੇ ਉਹ ਕੋਈ ਸਰਕਾਰ ਆਉਂਦੀ ਹੈ, ਇਹ ਧੱਕਾ ਕਰਦੇ, ਉਹ ਮਸ਼ਹੂਰ ਹੁੰਦੇ ਹੈ ਵੀ ਜਿਹੜੀ ਸਰਕਾਰ ਆ ਗਈ ਉਹਦੇ ਚ ਆ ਕੇ ਧੱਕਾ ਕਰਕੇ ਉਹ ਕੰਮ ਕਰਦੇ। ਇਹਨਾਂ ਨੂੰ ਡਿਸਮਿਸ ਪੱਕੇ ਤੌਰ ਤੇ, ਜੇ 200 ਬੰਦਾ ਪੱਕੇ ਤੌਰ ਤੇ ਸਰਕਾਰਾਂ ਡਿਸਮਿਸ ਕਰ ਦੇਣ ਤਾਂ ਇਹ ਝੰਜਟ ਮੁੱਕ ਜੇ। ਕਿਸੇ ਦਾ ਵੀ ਰਾਜ ਆਵੇ, ਮੈਂ ਨਹੀਂ ਚਾਹੁੰਦਾ ਕਾਂਗਰਸ ਦਾ ਰਾਜ ਆਵੇ ਤੇ ਉਹੀ ਅਫਸਰ ਸਾਡੇ ਵੱਲ ਆ ਕੇ ਧੱਕਾ ਕਰਨ।
ਉਹਨਾਂ ਦਾ ਮੁਕੰਮਲ ਤੌਰ ਤੇ ਝੋਲਾ ਬੰਦ ਕਰਕੇ ਘਰੇ ਭੇਜਿਆ ਹੋਵੇ। ਨਾ ਤਾਂ ਕੋਈ ਸਾਨੂੰ ਬੰਦੇ ਕਹਿਣ ਵੀ ਧੱਕਾ ਕਰੋ, ਨਾ ਸਾਨੂੰ ਪਬਲਿਕ ਕਰੇ ਤੇ ਨਾ ਹੀ ਕੋਈ ਆਫੀਸਰ ਜੁਰਤ ਕਰੇ ਕਿ ਅਸੀਂ ਧੱਕਾ ਕਰਨਾ ਹੈ। ਸੋ ਅੱਜ ਅਸੀਂ ਸਾਨੂੰ ਪੂਰਨ ਜਿਹੜੇ ਡਿਪਟੀ ਕਮਿਸ਼ਨਰ ਹੈ, ਇਹਨਾਂ ਨੂੰ ਅਸੀਂ ਪਹਿਲੀ ਵਾਰੀ ਮਿਲੇ ਹਾਂ, ਵਧਾਈ ਵੀ ਦਿੱਤੀ ਹੈ ਔਰ ਇਹਨਾਂ ਦਾ ਰਵੱਈਆ ਸਾਨੂੰ ਠੀਕ ਲੱਗਿਆ ਔਰ ਸਾਨੂੰ ਉਮੀਦ ਹੈ ਕਿ ਇਹ ਜਿਹੜੇ ਯੰਗ ਆਫੀਸਰ ਮੁੰਡੇ ਕੁੜੀਆਂ ਜਿਹੜੇ ਅੱਜ ਪੰਜਾਬ ਦੇ ਵਿੱਚ ਲੱਗ ਰਹੇ ਨੇ, ਕਈ ਜਿਹੜੇ ਹੈਗੇ, ਕਈ ਤਾਂ ਬਹੁਤ ਹੀ ਬਾਇਸ ਹੈ, ਕਈਆਂ ਦਾ ਤਾਂ ਕਹਿਣਾ ਕੀ ਹੈ, ਮਤਲਬ ਕਿ ਜਮਾਂ ਡੀਸੀ ਜਿਹੜਾ ਹੈ ਚਪੜਾਸੀ ਵਾਲਾ ਕੰਮ ਕਰਦਾ ਹੈ, ਮੈਂ ਦੇਖਿਆ ਦੋ ਚਾਰ ਜ਼ਿਲ੍ਹਿਆਂ 'ਚ ਪਰਲੇ ਪਾਸੇ। ਪਰ ਇਹ ਜਿਹੜੇ ਯੰਗ ਮੁੰਡੇ ਨੇ, ਯੰਗ ਆਫੀਸਰ ਨੇ, ਮੈਨੂੰ ਇਹਨਾਂ ਤੋਂ ਪੂਰਨ ਉਮੀਦ ਹੈ ਕਿ ਇਹ ਪੰਜਾਬ ਨੂੰ ਅੱਗੇ ਵੱਲ ਲੈ ਕੇ ਜਾਣਗੇ। ਠੀਕ ਹੈ, ਸਰਕਾਰਾਂ ਦਾ ਦਬਾਅ ਹੁੰਦਾ ਹੈ ਮਾੜਾ, ਲੇਕਿਨ ਇਸ ਤਰ੍ਹਾਂ ਮੁਕੰਮਲ ਤੌਰ ਤੇ ਜਿਹੜੇ ਲੀਡਰ ਬਾਇਸ ਹੋ ਜਾਂਦੇ ਨੇ ਆਫੀਸਰ, ਉਹ ਫਿਰ ਨੁਕਸਾਨ ਕਰਦੇ ਨੇ ਸਟੇਟਾਂ ਦਾ। ਔਰ ਨਾਲ ਹੀ ਨਾਲ ਅਸੀਂ ਬੁੱਢੇ ਨਾਲੇ ਤੇ ਚਰਚਾ ਕੀਤੀ ਹੈ। ਅਸੀਂ ਵਿਅਸਤ ਸਾਂ, ਇਸ ਤੋਂ ਪਹਿਲਾਂ ਹਰਿਆਣਾ ਇਲੈਕਸ਼ਨ ਆ ਗਿਆ, ਫਿਰ ਸਾਡਾ ਜਲੰਧਰ ਬਾਈ ਇਲੈਕਸ਼ਨ ਆ ਗਿਆ, ਕਾਫੀ ਵਿਅਸਤ ਸੀਗੇ। ਬੁੱਢੇ ਨਾਲੇ ਤੇ ਅਸੀਂ ਸਾਰੇ ਕਾਂਗਰਸ ਪਾਰਟੀ ਦੇ ਲੋਕਾਂ ਨੇ, ਤਲਵਾਰ ਸਾਹਿਬ ਖੜੇ ਹੈ ਸਾਡੇ ਜ਼ਿਲ੍ਹਾ ਪ੍ਰਧਾਨ, ਇਹਨਾਂ ਨੇ ਪਹਿਲਾਂ ਵੀ ਕੰਮ ਕੀਤਾ ਹੈ, ਡਾਬਰ ਸਾਹਿਬ ਖੜੇ ਹੈ, ਪਾਂਡੇ ਸਾਹਿਬ ਖੜੇ ਹੈ, ਕੁਲਦੀਪ ਜੀ, ਸੰਦੀਪ ਸੰਧੂ ਸਾਹਿਬ, ਜੱਗਾ ਜੀ, ਬਲਵਿੰਦਰ ਜੀ, ਇਹ ਸਾਰਿਆਂ ਨੇ ਮਨ ਬਣਾਇਆ ਕਿ ਇਹ ਸੋਸ਼ਲ ਕਾਜ਼ ਹੈ, ਇਹਦੀ ਲੜਾਈ ਸਾਨੂੰ ਲੜਨੀ ਚਾਹੀਦੀ ਹੈ, ਚਾਹੇ ਸਾਨੂੰ ਕਿੰਨਾ ਮਰਜ਼ੀ ਹਰਜਾਨਾ ਭਰਨਾ ਪਵੇ, ਪਰ ਬੁੱਢੇ ਨਾਲੇ ਦੇ ਮਸਲੇ ਦੇ ਉੱਤੇ ਅਸੀਂ ਸਾਰੇ ਔਰ ਡੀਸੀ ਸਾਹਿਬ ਨੂੰ ਇਹ ਰਾਏ ਦਿੱਤੀ ਹੈ ਕਿ ਸਰਬ ਪਾਰਟੀ ਮੀਟਿੰਗ ਬੁਲਾਓ, ਐਵੇਂ ਨਾ ਕੋਈ ਡਰਾਮਾ ਕਰੀ ਜਾਵੇ, ਕੋਈ 600 ਕਰੋੜ ਦਾ ਕਿਸੇ ਤੇ ਲਾਈ ਜਾਂਦਾ ਹੈ, ਕੋਈ ਪੱਥਰ ਢਾਈ ਜਾਂਦਾ ਹੈ, ਕੋਈ ਹੋਰ ਗੱਲਾਂ ਕਰੀ ਜਾਂਦਾ, ਆਪ ਦਾ ਆਪ ਦਾ ਵਾਜਾ ਨਾ ਵਜਾਉਣ। ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਬੁੱਢੇ ਨਾਲੇ ਤੇ ਇੱਕ ਹੰਗਾਮੀ ਮੀਟਿੰਗ ਇੱਕ ਦਿਨ ਦੀ ਬੁਲਾਓ, ਜਿਹਦੇ ਤੇ ਪੂਰਾ ਦਿਨ ਚਰਚਾ ਹੋਵੇ, ਜਿਹਦੇ ਚ ਬੁੱਧੀਜੀਵੀ ਹੋਣ, ਸਾਰੇ ਸਟੇਕ ਹੋਲਡਰ ਹੋਣ, ਇੰਡਸਟਰੀ ਵਾਲੇ ਵੀ ਹੋਣ, ਤਾਂ ਜੋ ਇਹ ਮਸਲਾ ਬਹੁਤ ਗੰਭੀਰ ਮਸਲਾ ਹੈ, ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਸ ਮੁੱਦੇ ਤੇ ਅਸੀਂ ਚਰਚਾ ਕਰੀਏ। ਆਉਣ ਵਾਲੀਆਂ ਪੀੜ੍ਹੀਆਂ ਅਦਰਵਾਈਜ਼, ਚਾਹੇ ਉਹ ਆਮ ਆਦਮੀ ਪਾਰਟੀ ਦੇ ਹੈ, ਚਾਹੇ ਉਹ ਕਾਂਗਰਸ ਦੇ ਹੈ, ਚਾਹੇ ਉਹ ਕਿਸੇ ਪਾਰਟੀ ਦੇ ਹੈ, ਉਹਨਾਂ ਨੂੰ ਮਾਫ ਨਹੀਂ ਕਰਨਗੀਆਂ, ਸਰਕਾਰਾਂ ਨੂੰ ਮਾਫ ਨਹੀਂ ਕਰਨਗੀਆਂ। ਅੱਜ ਆਮ ਆਦਮੀ ਪਾਰਟੀ ਦਾ ਰਾਜ ਹੈ, ਪਰ ਜਿਹੜੇ ਲੋਕ ਇਸ ਮਸਲੇ ਦੇ ਵਿੱਚ ਆਪਦਾ ਯੋਗਦਾਨ ਪਾਉਣਗੇ ਬੁੱਢੇ ਨਾਲੇ ਦੇ, ਕਿਉਂਕਿ ਬਹੁਤ ਸਾਰੇ ਲੋਕ ਤਾਂ ਡਰਾਮਾ ਕਰਦੇ ਹੈ, ਉਹਨਾਂ ਨੂੰ ਤਾਂ ਐਜੀਟੇਸ਼ਨ ਦਾ ਬਹਾਨਾ ਚਾਹੀਦਾ ਵੀ ਮੈਂ ਫਲਾਨੀ ਚੀਜ਼ ਸਿੱਟ ਦਿਆਂ, ਕੋਈ ਕਹਿੰਦਾ ਮੈਂ ਬੰਨ੍ਹ ਲਾ ਦਿਆਂ, ਕੋਈ ਕਹਿੰਦਾ ਫਲਾਂ ਲਾ ਦਿਆਂ। ਇਹਦੇ ਨਾਲ ਮਸਲਾ ਹੱਲ ਹੋਣ ਵਾਲਾ ਨਹੀਂ ਹੈ।
ਅਸੀਂ ਮੁਕੰਮਲ ਤੌਰ ਤੇ ਕਿਸੇ ਨੂੰ ਵੀ ਦਿੱਕਤ ਨਾ ਆਵੇ ਤੇ ਸਾਰੇ ਜਾਣੇ ਇਕੱਠੇ ਹੋ ਕੇ ਇਸ ਮੁੱਦੇ ਤੇ ਸਿੰਸੈਰਿਟੀ ਦੇ ਨਾਲ ਬੁੱਢੇ ਨਾਲੇ ਤੇ ਕੰਮ ਕਰੀਏ। ਜੋ ਨੁਕਸਾਨ ਪੰਜਾਬ ਦਾ ਬੁੱਢੇ ਨਾਲੇ ਦੇ ਨਾਲ ਹੋ ਗਿਆ, ਇਹ ਭਰਪਾਈ ਮੁੜ ਕੇ ਪੂਰੀ ਨਹੀਂ ਹੋਣੀ। ਕਈਆਂ ਦੇ ਘਰਾਂ 'ਚ ਕੈਂਸਰ ਫੈਲ ਗਿਆ, ਕਈਆਂ ਦੀਆਂ ਮਾਵਾਂ, ਧੀਆਂ, ਪੁੱਤ ਕੈਂਸਰ ਨਾਲ ਪੀੜਤ ਹੈ। ਐਸੀਆਂ ਜਾਇਦਾਦਾਂ ਤੋਂ, ਐਸੀਆਂ ਚੀਜ਼ਾਂ ਦਾ ਅਸੀਂ ਕੀ ਕਰਾਂਗੇ ਜੇ ਸਾਡੇ ਬੱਚੇ ਨਾ ਰਹੇ? ਸੋ ਬੁੱਢੇ ਨਾਲੇ ਦਾ ਮਸਲਾ ਅਸੀਂ ਗੰਭੀਰ ਰੂਪ ਦੇ ਵਿੱਚ ਚੱਕਾਂਗੇ। ਅਸੀਂ ਦਿਸ਼ਾ ਦੀ ਮੀਟਿੰਗ ਰੱਖੀ ਹੈ 22 ਤਰੀਕ ਨੂੰ। ਸੋ ਉਹਦੇ ਤੇ ਫਿਰ ਸਾਰਿਆਂ ਨਾਲ ਚਰਚਾ ਕਰਕੇ ਔਰ ਇਸ ਮੁੱਦੇ ਨੂੰ ਪ੍ਰਾਇਓਰਿਟੀ ਬੇਸਿਸ ਤੇ ਦਿੱਲੀ ਸਰਕਾਰ ਨੂੰ ਲੈ ਕੇ, ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਨੂੰ ਮਿਲਣਾ ਪਿਆ ਤਾਂ ਅਸੀਂ ਸਾਰੇ ਮੁੱਖ ਮੰਤਰੀ ਨੂੰ ਮਿਲਾਂਗੇ, ਚੀਫ ਸੈਕਟਰੀ ਨੂੰ ਮਿਲਾਂਗੇ ਔਰ ਕੇਂਦਰ ਦੇ ਮੰਤਰੀਆਂ ਨੂੰ ਮਿਲਾਂਗੇ, ਕਿਉਂਕਿ ਇਹ ਮੁੱਦਾ ਇਹ ਪੋਲੀਟੀਕਲ ਸਾਰੇ ਮੁੱਦਿਆਂ ਤੋਂ ਵੱਡਾ ਮੁੱਦਾ ਹੈ ਔਰ ਇਹਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਹੱਲ ਕਰਾਂਗੇ। ਆਹੀ ਅੱਜ ਤੁਹਾਨੂੰ ਇਹ ਦੱਸਣਾ ਚਾਹੁੰਦਾ ਸੀ।
ਵੜਿੰਗ ਸਾਹਿਬ, ਡੀਜੀਪੀ ਨੇ ਰਿਵਿਊ ਮੀਟਿੰਗ ਰੱਖੀ ਹੈ ਸਿਕਿਉਰਿਟੀ ਨੂੰ ਲੈ ਕੇ। ਜਿਹੜੇ ਸਿੰਗਰ ਹੈਗੇ ਨੇ, ਲੱਗਦਾ ਵਾ ਕਿ ਇਹ ਸਿੰਗਰ ਜਿਹੜੇ ਹੈਗੇ ਨੇ, ਉਹਨਾਂ ਦੀ ਸਿਕਿਉਰਿਟੀ ਘਟਾਈ ਜਾਊਗੀ ਤਾਂ ਕਿਉਂਕਿ
ਸੋ ਇਹ ਡੀਜੀਪੀ ਨਾਲ ਗੱਲ ਕਰੋ, ਮੇਰਾ ਅੱਜ ਦਾ ਮੁੱਦਾ ਆਗਾਮੀ ਨਹੀਂ।
ਸਿੱਧੂ ਮੂਸੇਵਾਲਾ।
ਕੋਈ ਗੱਲਬਾਤ ਹੋਈ ਜਾਂ ਕਾਂਗਰਸ 'ਚ ਆਉਣ ਦੇ ਇੱਛੁਕ ਹੈਗੇ ਨੇ ਜਾਂ ਹਜੇ ਪਾਰਟੀ ਮੰਨ ਨਹੀਂ ਰਹੀ?
ਦੇਖੋ, ਪਹਿਲੀ ਗੱਲ ਇਹ ਹੈ ਕਿ ਕੋਈ ਕਾਂਗਰਸ ਪਾਰਟੀ 'ਚ ਇੱਛੁਕ ਹੋਵੇ ਨਾ ਹੋਵੇ ਆਉਣ ਦਾ, ਪਹਿਲਾਂ ਪਾਰਟੀ ਲੈਵਲ ਤੇ ਡਿਸਕਸ਼ਨ ਹੋਊਗਾ ਕਿ ਅਸੀਂ ਉਹਨਾਂ ਨੂੰ ਕਿਸੇ ਨੂੰ ਲੈਣ ਦੇ ਇੱਛੁਕ ਵੀ ਹਾਂ ਜਾਂ ਨਹੀਂ ਹਾਂ। ਸੋ ਅਸਤੀਫਾ ਦੇਣਾ ਉਹਨਾਂ ਦੀ ਆਪਦੀ ਮਰਜ਼ੀ ਹੈ। ਅਕਸਰ ਹੀ ਆਦਰਨੀਆ ਸੁਨੀਲ ਜਾਖੜ ਸਾਹਿਬ ਜਦੋਂ ਪਾਰਟੀ ਬਿਪਤਾ 'ਚ ਹੁੰਦੀ ਹੈ, ਉਦੋਂ ਇਸ ਤਰ੍ਹਾਂ ਦੀ ਉਹਨੂੰ ਆਦਤਨ ਹੈ। ਪਹਿਲਾਂ ਜਦੋਂ ਕਾਂਗਰਸ ਪਾਰਟੀ ਬਿਪਤਾ 'ਚ ਸੀ, ਤਦ ਉਹਨਾਂ ਨੇ ਅਸਤੀਫੇ ਦੀ ਪੇਸ਼ਕਸ਼ ਕੀਤੀ। ਇਸ ਤਰ੍ਹਾਂ ਹੁਣ ਕਾਂਗਰਸ ਪਾਰਟੀ ਨੇ ਵੀ ਇਹ ਪ੍ਰਧਾਨਗੀ ਦਾ ਅਹੁਦਾ, ਬਹੁਤ ਵੱਡਾ ਅਹੁਦਾ ਦਿੱਤਾ। ਹਾਰਨ ਤੋਂ ਬਾਅਦ, ਸੁਨੀਲ ਜਾਖੜ ਜੀ ਹਾਰਨ ਤੋਂ ਬਾਅਦ ਕਾਂਗਰਸ ਪਾਰਟੀ ਦੇ ਪ੍ਰਧਾਨ ਬਣੇ, ਮੈਂਬਰ ਆਫ ਪਾਰਲੀਮੈਂਟ ਬਣਾਇਆ ਔਰ ਹੁਣ ਉਹਨਾਂ ਨੂੰ ਬੀਜੇਪੀ ਨੇ ਬੜਾ, ਯਾਰ ਮੈਂ ਤਾਂ ਬੀਜੇਪੀ ਨੇ ਸਾਰਾ ਆਪਦਾ ਕੈਡਰ ਮਾਰਤਾ ਇਸ ਗੱਲ ਦੇ ਲਈ ਕਿ ਇੱਕ ਕਾਂਗਰਸ ਚੋਂ ਆਏ ਹੋਏ ਬੰਦੇ ਨੂੰ ਬੀਜੇਪੀ ਦਾ ਪ੍ਰਧਾਨ ਬਣਾਤਾ ਔਰ ਇੱਕ ਵੀ ਸੀਟ ਸੁਨੀਲ ਜਾਖੜ ਨਹੀਂ ਦਵਾ ਸਕੇ। ਅੱਜ ਤੱਕ ਜਿੰਨੇ ਪ੍ਰਧਾਨ ਬੀਜੇਪੀ ਦੇ ਰਹੇ, ਇੱਕ ਨਾ ਇੱਕ ਅੱਧੀ ਸੀਟ ਉਹਨਾਂ ਨੂੰ ਮਿਲਦੀ ਰਹੀ। ਸੋ ਮੇਰੇ ਕਹਿਣ ਦਾ ਮਤਲਬ ਹੈ, ਹੁਣ ਉਹਨਾਂ ਨੇ ਅਸਤੀਫੇ ਦੀ ਪੇਸ਼ਕਸ਼ ਕੀਤੀ ਹੈ, ਉਹ ਹੁਣ ਉਹਨਾਂ ਦਾ ਆਪਣਾ ਡਿਸੀਜਨ ਹੈ ਭਾਈ। ਔਰ ਹੁਣ ਕਦੇ ਸਵਾਲ ਵੀ ਨਹੀਂ ਕੀਤਾ, ਕਿਉਂਕਿ ਰੱਬ ਵੇਖਦਾ ਹੈ। ਹੁਣ ਨਹੀਂ ਉਹਨਾਂ ਨੇ ਸਵਾਲ ਕੀਤਾ ਵੀ ਹਿੰਦੂ ਨੂੰ ਰਿਪਰੈਜ਼ੈਂਟੇਸ਼ਨ ਨਹੀਂ ਦਿੱਤੀ ਤੇ ਬਿੱਟੂ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਹੈ। ਕਾਂਗਰਸ ਦੇ ਬਾਰੇ ਤਾਂ ਇਹ ਗੱਲ ਬੋਲੀ ਗਈ, ਹਾਲਾਂਕਿ ਅਸੀਂ ਤਾਂ ਹਿੰਦੂ ਨੂੰ ਪੀਸੀਸੀ ਬਣਾ ਕੇ ਰੱਖਿਆ, ਕਿਉਂਕਿ ਕਾਂਗਰਸ ਪਾਰਟੀ ਸੈਕੂਲਰ ਪਾਰਟੀ ਹੈ, ਹਿੰਦੂਆਂ ਦੀ ਪਾਰਟੀ ਹੈ, ਸਿੱਖਾਂ ਦੀ ਪਾਰਟੀ ਹੈ, ਮੁਸਲਮਾਨਾਂ ਦੀ ਪਾਰਟੀ ਹੈ, ਦਲਿਤਾਂ ਦੀ ਪਾਰਟੀ ਹੈ, ਕ੍ਰਿਸਚਨਾਂ ਦੀ ਪਾਰਟੀ ਹੈ, ਓਬੀਸੀਆਂ ਦੀ ਪਾਰਟੀ ਹੈ। ਸੋ ਹੁਣ ਕੋਈ ਮੁੱਦਾ ਨਹੀਂ। ਸੋ ਸੁਨੀਲ ਜਾਖੜ ਨੇ ਕਿੱਥੇ ਜਾਣਾ? ਮੈਂ ਤਾਂ ਕੱਲ ਟਵੀਟ ਕੀਤਾ ਸੀ ਵੀ ਹੁਣ ਅਗਲਾ ਕਿੱਧਰ ਨੂੰ ਸਫ਼ਰ ਹੈ ਆਪਣਾ।
ਸਰ, ਆਯੁਸ਼ਮਾਨ ਕਾਰਡ ਦਾ ਜਿਹੜਾ 350 ਕਰੋੜ ਦਾ ਹੈਗਾ ਵਾ ਸਰ, ਉਹ ਬਕਾਇਆ ਖੜਾ ਵਾ 350 ਕਰੋੜ ਆਯੁਸ਼ਮਾਨ ਕਾਰਡ ਨੂੰ ਲੈ ਕੇ। ਪ੍ਰਾਈਵੇਟ ਸਕੂਲ ਜਿਹੜੇ ਅਦਾਰੇ ਹੈਗੇ ਨੇ, ਜਿਹੜੇ ਆਪਣੇ ਹਸਪੀਟਲ, ਉਹਨਾਂ ਸਰਵਿਸਿਜ਼ ਬੰਦ ਕਰਤੀ ਆ ਗਰੀਬ ਲੋਕਾਂ ਲਈ।
ਸਰ, ਇਹ ਤਾਂ ਪਹਿਲਾਂ ਹੀ ਕਿਹਾ ਸੀਗਾ, ਕਿਉਂਕਿ ਜਿਹੜੀਆਂ ਸਰਕਾਰ ਦੀਆਂ ਪਾਲਿਸੀਜ਼ ਹੈਗੀਆਂ, ਉਹ ਬਹੁਤ ਮਾੜੀਆਂ ਪਾਲਿਸੀਜ਼ ਹੈਗੀਆਂ। ਪਹਿਲਾਂ ਤਾਂ ਇਹਨਾਂ ਨੇ ਆਹ ਖੋਲੇ ਜਿਹੜਾ ਮਹੱਲਾ ਕਲੀਨਿਕ। ਮਹੱਲਾ ਕਲੀਨਿਕ ਦਾ ਉਹ ਕੇਂਦਰ ਕਹਿੰਦੀ ਹੈ ਵੀ ਇਹ ਮਹੱਲਾ ਕਲੀਨਿਕ ਤੁਸੀਂ ਨਾਮ ਨਹੀਂ ਲਿਖ ਸਕਦੇ। 550, 600 ਕਰੋੜ ਰੁਪਇਆ ਸਾਡਾ ਉੱਥੇ ਸਟਕ ਪਿਆ, ਸਾਨੂੰ ਕੇਂਦਰ ਦਿੰਦਾ ਨਹੀਂ ਇਸ ਗੱਲ ਦਾ। ਜਾਣ ਬੁੱਝ ਕੇ ਆਪਦੀਆਂ ਕੇਵਲ ਮਸ਼ਹੂਰੀਆਂ ਦੇ ਪਿੱਛੇ ਇਹਨਾਂ ਨੇ ਸਾਰੇ ਪੰਜਾਬ ਦਾ ਸੱਤਿਆਨਾਸ਼ ਕਰਤਾ। ਨੈਚੁਰਲੀ ਹੈ, ਸਾਡੇ ਲੋਕ ਸਫਰਰ ਹੈ ਵਿਚਾਰੇ, ਲੋਕਾਂ ਨੇ ਇਲਾਜ ਕਰਾਉਣਾ ਹੈ। ਇਹਨਾਂ ਨੂੰ ਇਹ ਤਾਂ ਇਲਾਜ ਆਪਦਾ ਵੱਡੇ ਹਸਪਤਾਲ ਚੋਂ ਕਰਾ ਲੈਣਗੇ। ਜਿਹੜਾ ਆਮ ਬੰਦਾ ਹੈ, ਉਹ ਆਪਣਾ ਇਲਾਜ ਕਿੱਥੇ ਕਰਾਏ? ਜਿਨ੍ਹਾਂ ਨੇ 20,000 ਦਾ ਆਪਰੇਸ਼ਨ ਕਰਾਉਣਾ, ਕਿਸੇ ਨੇ ਹਰਨੀਆਂ ਦਾ ਆਪਰੇਸ਼ਨ ਕਰਾਉਣਾ, ਕਿਸੇ ਨੇ ਕੋਈ ਦਵਾਈ ਦੱਪਾ ਲੈਣਾ ਹੈ, ਉਹਨਾਂ ਵਾਸਤੇ 5 ਲੱਖ ਰੁਪਏ ਦਾ ਜੋ ਆਯੁਸ਼ਮਾਨ ਕਾਰਡ ਜਿਹੜਾ ਬੰਦ ਹੋਇਆ, ਮੈਂ ਸਮਝਦਾ ਕਿ ਉਹ ਮੌਤ ਦੇ ਵਾਰੰਟ ਹੈ। ਸਰਕਾਰ ਨੂੰ ਬੇਨਤੀ ਵੀ ਕੀਤੀ ਹੈ, ਲੇਕਿਨ ਸਰਕਾਰ ਮੁਕੰਮਲ ਤੌਰ ਤੇ ਫੇਲ ਹੋ ਚੁੱਕੀ ਹੈ, ਮੁਕੰਮਲ ਤੌਰ ਤੇ ਫੇਲ ਹੋ ਚੁੱਕੀ ਹੈ। ਕੋਈ ਪਤਾ ਨਹੀਂ ਕਿ ਕਿੱਥੋਂ ਕੰਮ ਚੱਲ ਰਿਹਾ ਹੈ, ਸੀਐਮ ਸਾਹਿਬ ਤੋਂ ਕੰਮ ਚੱਲ ਰਿਹਾ ਹੈ, ਮੰਤਰੀ ਤੋਂ ਚੱਲ ਰਿਹਾ ਹੈ, ਸੰਤਰੀ ਤੋਂ ਚੱਲ ਰਿਹਾ ਹੈ, ਸਾਰਾ ਕੰਮ ਢਾਂਚਾ ਖਰਾਬ ਕਰ ਦਿੱਤਾ ਹੈ।
ਸਰ, ਭਾਰਤ ਭੂਸ਼ਣ ਆਸ਼ੂ ਦੀ ਪ੍ਰਾਪਰਟੀ ਅਟੈਚ ਕੀਤੀ ਗਈ ਹੈ ਕੱਲ ਬੀਤੇ ਦਿਨ ਵੱਲੋਂ, ਸੋ ਕਿਸ ਤਰ੍ਹਾਂ ਦੇਖਦੇ ਹੋ ਤੁਹਾਡੀ ਪਾਰਟੀ ਦੇ?
ਉਹ ਬ੍ਰਦਰ, ਮੈਂ ਤੁਹਾਨੂੰ ਬੇਨਤੀ ਕਰਦਾ, ਇਹ ਕਈ ਜਿਹੜਾ ਮੀਡੀਆ ਚੈਨਲਸ ਹੈ ਨਾ ਸਾਡੇ, ਮੇਰੇ ਭਰਾ, ਇਹ ਬਹੁਤ ਸਾਰੇ ਆਪਦੀ ਮਰਜ਼ੀ ਨਾਲ ਆਪਣੀਆਂ ਖਬਰਾਂ ਛਾਪ ਦਿੰਦੇ ਆ, ਜਿਵੇਂ ਇਹਨਾਂ ਨੂੰ ਚੰਗਾ ਲੱਗਦਾ। ਇਹ ਇੱਕ ਨੈਚੁਰਲ ਪ੍ਰੋਸੈਸ ਹੈ ਕਿ ਜਿਹੜੇ ਵੀ ਵਿਅਕਤੀ ਦਾ ਈਡੀ ਦੇ ਵਿੱਚ ਕੇਸ ਚੱਲਦਾ ਹੈ, ਚਾਹੇ ਉਹ ਇੱਕ ਹੈ, ਦੋ ਹੈ, ਚਾਰ ਹੈ, ਛੇ ਹੈ, ਫॉर the time being ਉਹਨਾਂ ਦੀ ਪ੍ਰਾਪਰਟੀ ਅਟੈਚ ਕਰ ਦਿੱਤੀ ਜਾਂਦੀ ਹੈ। ਫਿਰ ਉਹ ਆਪਣੀ ਪ੍ਰਾਪਰਟੀ ਦੇ ਸਾਰੇ ਵੇਰਵੇ ਬਿਊਰੋ ਦੇ ਕੇ ਉਹ ਆਪਦੀ ਪ੍ਰਾਪਰਟੀ ਨੂੰ ਛੁਡਾ ਲੈਂਦੇ। ਇਹਦਾ ਮਤਲਬ ਇਹ ਨਹੀਂ ਹੈ ਵੀ ਭਾਰਤ ਭੂਸ਼ਣ ਆਸ਼ੂ ਨੇ ਉਹ ਜਿਹੜੀ 22 ਕਰੋੜ ਦੀ ਪ੍ਰਾਪਰਟੀ ਹੈ, ਉਹਦੇ ਕੋਲੇ ਉਹ ਸਾਰੀ ਜਾਇਦਾਦ ਕੋਈ ਕਰਪਸ਼ਨ ਨਾਲ ਬਣਾਈ ਹੈ। ਸੋ ਜਿਹਦੇ ਵਿੱਚ ਤੁਹਾਡੇ ਪੁਰਾਣੇ ਐਂਸੈਸਟਰਸ, ਪੁਰਾਣੇ ਘਰ ਵੀ ਹੁੰਦੇ, ਉਹ ਵੀ ਅਟੈਚ ਕਰ ਦਿੱਤੇ ਜਾਂਦੇ ਆ, ਜਿਹੜੇ ਬਾਪ ਦਾਦਿਆਂ ਦੇ ਵੇਲੇ ਦੇ ਹੁੰਦੇ ਆ। ਸੋ ਮੇਰੇ ਕਹਿਣ ਦਾ ਮਤਲਬ ਪ੍ਰਾਪਰਟੀ ਅਟੈਚ ਕੋਈ ਮੁੱਦਾ ਨਹੀਂ ਹੈ। ਈਡੀ ਚ ਜਦੋਂ ਕੇਸ ਆਊਗਾ, that is but obvious, automatically ਹੈ ਕਿ ਉਹ ਪ੍ਰਾਪਰਟੀ ਹਰ ਵਿਅਕਤੀ ਦੀ ਅਟੈਚ ਹੋ ਜਾਂਦੀ ਹੈ। ਕੋਈ ਇਹ ਇਸ਼ੂ ਨਹੀਂ ਹੈ ਜਿਹਨੂੰ ਬਣਾਇਆ ਜਾ ਰਿਹਾ ਹੈ। ਚੰਦ ਮੀਡੀਆ ਵਾਲੇ ਉਹਨੂੰ ਉਛਾਲਦੇ ਆ ਕਿ ਅੱਜ ਕਿਉਂਕਿ ਖਬਰ ਹੀ ਕੋਈ ਨਹੀਂ ਉਹਨਾਂ ਕੋਲੇ, ਉਹਨੂੰ ਲੱਗਦਾ ਕਿ ਆਹ ਖਬਰ ਚਲਾ ਦਿਓ।
ਸਰ, ਪੰਜਾਬ ਸੀਐਮ ਦੀ ਤਬੀਅਤ ਖਰਾਬ ਚੱਲ ਰਹੀ ਹੈ।
ਪਰਮਾਤਮਾ ਉਹਨਾਂ ਦੀ ਤਬੀਅਤ, ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਮੈਂ ਇਸ ਤੋਂ ਵੱਧ ਇਹਦੇ ਤੇ ਕੋਈ ਟਿੱਪਾ ਟਿੱਪਣੀ ਨਹੀਂ ਕਰਨੀ ਚਾਹੁੰਦਾ। ਕਿਸੇ ਦੀ ਵੀ ਤਬੀਅਤ ਖਰਾਬ ਹੋਵੇ, ਪਰਮਾਤਮਾ ਉਹਨੂੰ ਤੰਦਰੁਸਤੀ ਬਖਸ਼ੇ।
ਧੰਨਵਾਦ।